ਔਰਤ ਨਾਲ ਕੁੱਟਮਾਰ ਦੀਆਂ ਇਹ ਤਸਵੀਰਾਂ Hoshiarpur ਦੇ ਪਿੰਡ ਵੇੜਾ ਦੀਆਂ ਨੇ, ਜਿੱਥੇ ਇੱਕ ਸ਼ਖਸ ਪਹਿਲਾਂ ਲੋਹੇ ਦੀ ਰੋਡ ਨਾਲ ਔਰਤ ਤੇ ਹਮਲਾ ਕਰਦਾ ਏ ਤੇ ਫਿਰ ਉਸ ਦੇ ਵਾਲ ਫੜ ਕੇ ਕੁੱਟਮਾਰ ਕਰਨ ਲੱਗਦਾ ਏ। ਕੁੱਟਮਾਰ ਕਰਨ ਵਾਲਾ ਸ਼ਖਸ ਪਿੰਡ ਦੀ ਪੰਚਾਇਤ ਦਾ ਹੀ ਮੈਂਬਰ ਹੈ। ਇਸ ਝਗੜੇ ਦੀ ਵਜ੍ਹਾ ਸੀ ਪਿੰਡ ਦੀ ਵਿਵਾਦਤ ਜ਼ਮੀਨ, ਜਿਸ ਨੂੰ ਲੈ ਕੇ ਪਿੰਡ ਦੀ ਸਰਪੰਚ ਅਤੇ ਪੀੜਤ ਵੀਨਾ ਰਾਣੀ ਦੇ ਵਿਚਕਾਰ ਝਗੜਾ ਚੱਲ ਰਿਹਾ ਸੀ। ਇਲਜ਼ਾਮ ਨੇ ਕਿ ਜਦੋਂ ਵੀਨਾ ਰਾਣੀ ਵਿਵਾਦਤ ਜ਼ਮੀਨ ਦੇ ਉੱਤੇ ਕੰਮ ਕਰ ਰਹੀ ਸੀ ਤਾਂ ਸਰਪੰਚ ਅਤੇ ਕੁਝ ਹੋਰ ਪੰਚਾਇਤ ਮੈਂਬਰ ਮੌਕੇ ਤੇ ਪੁੱਜੇ ਤੇ ਉਸ ਨਾਲ ਕੁੱਟਮਾਰ ਕਰਨ ਲੱਗੇ। ਕੁੱਟਮਾਰ ਦੀ ਇਸ ਘਟਨਾ ਨੂੰ ਨੇੜੇ ਖੜੇ ਇੱਕ ਸ਼ਖਸ ਨੇ ਕੈਮਰੇ ਦੇ ਵਿੱਚ ਕੈਦ ਕਰ ਲਿਆ।
ਮੇਰੀ ਜਗ੍ਹਾ ਦੇ ਉੱਤੇ ਆ ਕੇ ਮੌਕੇ ਦੀ ਸਰਪੰਚ ਨੇ ਸੰਤੋਸ਼ ਕੁਮਾਰੀ, ਉਹਦੀ ਲੜਕੀ ਮਧੂਬਾਲਾ ਤੇ ਮੌਕੇ ਦਾ ਸਾਡੇ ਵਾਰਡ ਦਾ ਪੈਂਚ ਸ਼ਾਮ ਲਾਲ ਤੇ ਬਲਵੀਰ, ਸਾਬਕਾ ਪੰਚ ਬਲਵੀਰ ਸਿੰਘ, ਇਹਨਾਂ ਨੇ ਮੌਕੇ ਤੇ ਆ ਕੇ ਮੇਰੇ ਨਾਲ ਹੱਥੋਂ ਪਾਈ ਕੀਤੀ, ਮੇਰੀ ਇੱਜ਼ਤ ਤੇ ਹਮਲਾ ਕੀਤਾ।
ਇਸ ਵੀਡੀਓ ਅਤੇ ਪੀੜਤ ਔਰਤ ਦੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਪੰਚਾਇਤ ਮੈਂਬਰਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਤੇ ਜਾਂਚ ਤੋਂ ਬਾਅਦ ਪੀੜਤ ਨੂੰ ਇਨਸਾਫ ਦੇਣ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਵੀਡੀਓ ਤੋਂ ਦੇਖ ਕੇ ਉਹ ਮੌਕੇ ਤੇ ਮੈਂ ਆਪ ਗਿਆ ਸੀ, ਦੋਨਾਂ ਪਾਰਟੀਆਂ ਨੂੰ ਇਕੱਠੇ ਕਰਕੇ ਜੋ ਸੱਚਾਈ ਸੀਗੀ ਉਹ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਦੋਨਾਂ ਧਿਰਾਂ ਨੇ ਆਪਣੀਆਂ ਦਰਖਾਸਤਾਂ ਦਿੱਤੀਆਂ ਵਾ। ਜੋ ਵੀ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਹੋਊਗੀ, ਬਿਲਕੁਲ ਹੋਊਗੀ।
ਕੁੱਟਮਾਰ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਗਿਆ ਹੈ। ਸਵਾਲ ਇਹੀ ਹੈ ਕਿ ਕੀ ਪੰਚਾਇਤ ਮੈਂਬਰਾਂ ਦੇ ਖਿਲਾਫ ਪੁਲਿਸ ਕੋਈ ਕਾਰਵਾਈ ਕਰੇਗੀ? ਕੀ ਪੀੜਤ ਔਰਤ ਨੂੰ ਇਨਸਾਫ ਮਿਲੇਗਾ?